ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗਿੱਦੜਬਾਹੇ ਸਾਰੇ ਆਪਦੇ ਭਰਾਵਾਂ ਦਾ, ਆਪਦੀਆਂ ਭੈਣਾਂ ਦਾ, ਸਭ ਦਾ ਧੰਨਵਾਦ ਕਰਨ ਦੇ ਲਈ ਪਹੁੰਚੀ ਹਾਂ। ਔਰ ਇਸੇ ਤਰ੍ਹਾਂ ਹੀ ਸਾਰੇ ਅੱਜ ਐਮਸੀ ਸਾਹਿਬਾਨਾਂ ਨੂੰ ਮਿਲੀ, ਗਿੱਦੜਬਾਹਾ ਦੇ ਵਰਕਰ ਸਾਹਿਬਾਨਾਂ ਨੂੰ ਮਿਲੀ ਔਰ ਸਭ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਇਸ ਇਲੈਕਸ਼ਨ ਦੇ ਵਿੱਚ, ਜਿਨ੍ਹਾਂ ਨੇ ਬਿਨਾਂ ਕਿਸੇ ਚੀਜ਼ ਦੀ ਪਰਵਾਹ ਕੀਤਿਆਂ, ਬਿਨਾਂ ਆਪਦੇ ਪਰਿਵਾਰਾਂ ਦੀ, ਬਿਨਾਂ ਸਮੇਂ ਨੂੰ ਵੇਖਿਆਂ, ਉਹਨਾਂ ਨੇ ਦਿਨ ਰਾਤ ਇੱਕ ਕੀਤਾ ਇਸ ਇਲੈਕਸ਼ਨ ਦੇ ਵਿੱਚ, ਆਪਦਾ ਪੂਰਾ ਯੋਗਦਾਨ ਦਿੱਤਾ। ਉਹਨਾਂ ਸਾਰਿਆਂ ਨੂੰ ਮਿਲੀ ਅੱਜ ਔਰ ਧੰਨਵਾਦ ਕੀਤਾ ਉਹਨਾਂ ਦਾ, ਉਹਨਾਂ ਦੇ ਪਰਿਵਾਰਾਂ ਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੀਟਿੰਗਸ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਮੀਟਿੰਗਸ ਘਰੇ ਵੀ ਕਰੂੰਗੀ ਔਰ ਇਸੇ ਤਰ੍ਹਾਂ ਹਲਕੇ ਦੇ ਵਿੱਚ ਆ ਕੇ ਲੋਕਾਂ ਨੂੰ ਮਿਲਦੀ ਵੀ ਰਹੂੰਗੀ। ਔਰ ਤੁਹਾਡੇ ਸਭ ਦੀ, ਜਿੰਨੇ ਵੀ ਮੇਰੇ ਭਰਾ, ਮੇਰੀਆਂ ਭੈਣਾਂ ਨੇ ਆਪਦਾ ਸਾਥ ਦਿੱਤਾ, ਮੈਂ ਸਭ ਦੀ ਤਹਿ ਦਿਲੋਂ ਧੰਨਵਾਦੀ ਹਾਂ ਔਰ ਹੌਸਲੇ ਬੁਲੰਦ ਰੱਖਣੇ ਹੈ। ਸਭ ਨੂੰ ਇਹੀ ਬੇਨਤੀ ਕਰਨ ਦੇ ਲਈ ਲਾਈਵ ਹੋਈ ਹਾਂ। ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ, ਹੌਸਲੇ ਬੁਲੰਦ ਰੱਖਣੇ ਹੈ। ਸੱਚੇ ਪਾਤਸ਼ਾਹ ਜਦੋਂ ਕੋਈ ਚੀਜ਼ ਇੱਕ ਰਸਤਾ ਬੰਦ ਕਰ ਦਿੰਦਾ ਹੈ ਤਾਂ 20 ਦਰਵਾਜ਼ੇ ਹੋਰ ਖੋਲ੍ਹਦਾ ਹੈ, 20 ਰਸਤੇ ਖੋਲ੍ਹਦਾ ਹੈ। ਤਾਂ ਪੇਸ਼ੈਂਸ ਰੱਖਣੀ ਹੈ, ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿ ਕੇ ਉਹਨਾਂ ਰਸਤਿਆਂ ਦੀ ਉਡੀਕ ਕਰਨੀ ਹੈ ਕਿ ਪਰਮਾਤਮਾ ਹੋਰ ਆਪਣੇ ਵਾਸਤੇ ਕੀ ਲਈ ਬੈਠਾ ਹੈ। ਕਰਨਗੇ, ਉਮੀਦ ਰੱਖਣੀ ਹੈ, ਉਮੀਦ ਤੇ ਦੁਨੀਆ ਕਾਇਮ ਹੈ। ਤੁਸੀਂ ਸਭ ਨੇ ਹਮੇਸ਼ਾ ਬੜਾ ਸਾਥ ਦਿੱਤਾ ਹੈ ਔਰ ਮੈਨੂੰ ਪੂਰਨ ਉਮੀਦ ਹੈ ਆਪਣੀ ਟੀਮ ਨੇ ਬੁਲੰਦ ਹੌਸਲੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਕੰਮ ਕਰਨਾ ਹੈ ਔਰ ਬਿਲਕੁਲ ਕਿਸੇ ਗੱਲ ਤੋਂ ਘਬਰਾਉਣਾ ਨਹੀਂ। ਜੋ ਵੀ ਹਾਲਾਤ ਹੋਣ, ਜਿਵੇਂ ਦੇ ਵੀ ਹੋਣ, ਤੁਹਾਡੇ ਨਾਲ ਹੈ, ਤੁਹਾਡੇ ਨਾਲ ਰਵਾਂਗੇ, ਤੁਹਾਡੇ ਨਾਲ ਸੀਗੇ, ਸਦਾ ਤੁਹਾਡੇ ਨਾਲ ਹੈ। ਬਸ ਸਭ ਨੂੰ ਇਹੀ ਬੇਨਤੀ ਕਰਦੀ ਹਾਂ, ਇਸੇ ਤਰ੍ਹਾਂ ਲੱਗੇ ਰਹੋ ਤੇ ਤੁਹਾਡੇ ਵਿੱਚ ਵੜਿੰਗ ਪਰਿਵਾਰ ਪਹਿਲਾਂ ਵੀ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਰਹੂਗਾ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਤੁਹਾਨੂੰ ਸਭ ਨੂੰ ਸਲਾਮਤ ਰੱਖਣ, ਜਿਉਂਦੇ ਵਸਦੇ ਰਹੋ, ਤੁਹਾਡੇ ਪਰਿਵਾਰ ਵਸਦੇ ਰਹਿਣ, ਤੁਹਾਡੇ ਬੱਚਿਆਂ ਨੂੰ, ਤੁਹਾਨੂੰ ਪਰਮਾਤਮਾ ਲੰਮੀਆਂ ਉਮਰਾਂ ਦੇਣ। ਧੰਨਵਾਦ ਸਭ ਦਾ ਬਹੁਤ ਬਹੁਤ। Thank you ਜੀ।